ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਅਕਸਰ ਅਸੀਂ ਆਪਣਾ ਪਿਆਰ ਲੋਕਾਂ ਦੇ ਨਾਲ ਰੱਖਦੇ ਹਾਂ, ਆਪਣੇ ਪਰਿਵਾਰ ਵਾਲਿਆਂ ਦੇ ਨਾਲ, ਮਿੱਤਰਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਔਰ ਇਹ ਸੋਚ ਲੈਂਦੇ ਹਾਂ ਕਿ ਇਹ ਸਾਡਾ ਔਖੇ ਵੇਲੇ ਸਾਥ ਦੇਣਗੇ। ਲੇਕਿਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਨੇ, "ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨਾ ਕੋਏ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ, ਅੰਤ ਸਹਾਈ ਹੋਏ।" ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਨੇ, ਸੁੱਖ ਵੇਲੇ ਬਹੁਤ ਆਪਣੇ ਬਣ ਜਾਂਦੇ ਨੇ, ਪੈਸਾ ਵੇਖ ਕੇ, ਚੜ੍ਹਦੀ ਕਲਾ, ਦੁਨਿਆਵੀ ਤੌਰ ਤੇ ਕਹਿ ਲਈਏ, ਨਾਮ ਸ਼ੋਹਰਤ ਮਿਲਣ ਨੂੰ ਜਿਹੜੇ ਚੜ੍ਹਦੀ ਕਲਾ ਸਮਝਦੇ ਨੇ ਦੁਨਿਆਵੀ ਲੋਕ, ਉਹ ਤੁਹਾਡੇ ਬਹੁਤ ਨੀਅਰ ਆ ਜਾਂਦੇ ਨੇ। ਰਿਲੇਟਿਵਸ ਜਿਹੜੇ ਗੱਲ ਵੀ ਨਹੀਂ ਕਰਦੇ, ਉਹ ਨਾਲ ਖੜ੍ਹ ਖੜ੍ਹ ਕੇ ਤੁਹਾਨੂੰ ਆਪਣਾ ਆਪਣਾ ਦੱਸਦੇ ਨੇ। ਲੇਕਿਨ ਜਦੋਂ ਮਾੜਾ ਟਾਈਮ ਆਉਂਦਾ ਹੈ ਤੇ ਕੋਈ ਫੋਨ ਵੀ ਨਹੀਂ ਚੱਕਦਾ। ਕਿਤੇ ਅਗਰ ਮਿਲ ਵੀ ਜਾਓ ਤੇ ਮੂੰਹ ਦੂਜੇ ਪਾਸੇ ਨੂੰ ਕਰ ਲੈਂਦੇ ਨੇ। ਤੇ ਇਹ ਹਾਲ ਹੋ ਜਾਂਦੇ ਨੇ ਕਿ ਕੋਈ ਨਾਲ ਨਹੀਂ ਨਿਭਦਾ। ਪਰ ਗੁਰੂ ਮਹਾਰਾਜ ਕਹਿੰਦੇ ਨੇ, ਲੇਕਿਨ ਜਿਹੜਾ ਪਰਮਾਤਮਾ ਦਾ ਸਿਮਰਨ ਕਰਦਾ ਹੈ, ਪਰਮਾਤਮਾ ਦਾ ਨਾਮ ਅੰਤ ਵੇਲੇ ਤੱਕ ਸਹਾਈ ਹੁੰਦਾ ਹੈ। ਸੋ ਕਿਉਂ ਨਾ ਉਸ ਪਰਮੇਸ਼ਰ ਦਾ ਨਾਮ ਜਪੀਏ ਜਿਹੜਾ ਹਰ ਜਗ੍ਹਾ ਮਦਦ ਕਰਦਾ ਹੈ।